ਉਹਨਾਂ ਨੇ ਵੀ ਹਾਜ਼ਰੀ ਭਰੀ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀਆਂ ਤੰਦਰੁਸਤੀਆਂ ਬਖਸ਼ਿਸ਼ ਕਰਨ, ਸੀਸ ਤੇ ਮਿਹਰ ਭਰਿਆ ਹੱਥ ਰੱਖਣ।
ਤੁਹਾਡਾ ਨਾਮ ਬੱਲੂ ਜੀ ਕੁਛ ਵਿਚਾਰ ਸਾਂਝੇ ਕਰਨਗੇ ਥੋੜ੍ਹਾ ਜਿਹਾ
ਤੇ ਸਾਡੇ ਸਾਬਕਾ ਕੌਂਸਲਰ ਸੁਖਵਿੰਦਰ ਸਿੰਘ ਜੀ ਬੱਲੂ, ਇਹ ਵੀ ਕੁਛ ਵਿਚਾਰ ਸਾ- ਆਪਣੇ ਨਾਲ ਸਾਰਿਆਂ ਦੇ ਨਾਲ ਸਾਂਝੇ ਕਰਨਗੇ। ਇਹਨਾਂ ਦੇ ਵੀ ਵਿਚਾਰ ਆਪਾਂ ਸੁਣਨੇ ਆ। ਸੁਖਵਿੰਦਰ ਸਿੰਘ ਜੀ ਬੱਲੂ।
ਅੱਜ ਦਾ ਦਿਨ ਸਾਡੇ ਧਰਮ ਲਈ, ਸਾਡੀ ਕੌਮ ਲਈ, ਸਾਡੇ ਦੇਸ਼ ਲਈ ਬਹੁਤ ਖਾਸ ਦਿਨ ਸੀ, ਕਿਉਂਕਿ ਅੱਜ ਦੇ ਦਿਨ ਜਿੱਥੇ ਗੁਰੂ ਸਾਹਿਬ ਨੂੰ ਇਸ ਧਰਤੀ ਤੇ ਜਨਮ ਲਿਆ, ਪਰ ਜਿੱਥੇ ਸਾਡੇ ਦੱਬੇ ਕੁਚਲੇ ਲੋਕਾਂ ਲਈ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਮਹਾਰਾਜ ਜੀ, ਜਿਨ੍ਹਾਂ ਵੱਲੋਂ ਸਾਨੂੰ ਉਸ ਦਲਦਲ ਦੇ ਵਿੱਚੋਂ ਕੱਢਣ ਲਈ ਬੜੀ ਜਦੋਜਹਿਦ ਕੀਤੀ ਗਈ। ਸੋ ਮੈਂ ਅੱਜ ਦੇ ਦਿਨ ਦੇ ਉੱਪਰ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ। ਇੱਥੋਂ ਦੀ ਜੋ ਪ੍ਰਬੰਧਕ ਕਮੇਟੀ ਆ, ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਦੇ ਜਿੰਨੇ ਸਹਿਯੋਗੀ ਨੇ, ਉਹਨਾਂ ਵੱਲੋਂ ਅੱਜ ਦਾ ਜੋ ਉਪਰਾਲਾ, ਚਾਹੇ ਆਪਣੀਆਂ ਪੱਚੀ ਤਰੀਕ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਸੀ, ਉਸ ਪੜਾਅ ਦੇ ਵਿੱਚ ਆਪਾਂ ਨਗਰ ਕੀਰਤਨ ਵੀ ਕੱਢਿਆ। ਉਸੇ ਪੜਾਅ ਦੇ ਵਿੱਚ ਸ਼੍ਰੀ ਚੰਦ ਕਲੋਨੀ ਤੋਂ ਰਵਿਦਾਸ ਮਹਾਰਾਜ ਦੇ ਸੰਬੰਧ ਦੇ ਵਿੱਚ ਉਰੇ ਆਪਣੇ ਕੋਲੇ ਨਗਰ ਕੀਰਤਨ ਵੀ ਆਇਆ, ਉਸ ਨੂੰ ਵੀ ਆਪਾਂ ਨੇ ਜੀ ਆਖਿਆ। ਸੋ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਜਿਹੜੀ ਇਹ ਟੀਮ ਆ, ਇਹਨੂੰ ਵਧੀਆ ਤਰੀਕੇ ਨਾਲ ਬਣਾ ਕੇ ਬਿਨਾਂ ਕਿਸੇ ਮਤਭੇਦ ਤੋਂ, ਵੈਰ ਵਿਰੋਧ ਤੋਂ ਇਕੱਠੇ ਹੋ ਕੇ ਜਿੱਥੇ ਆਪਾਂ ਅੱਜ ਦਾ ਦਿਨ ਗੁਰੂ ਮਹਾਰਾਜ ਦਾ ਮਨਾਉਂਦੇ ਆ, ਉਸ ਤੋਂ ਪਹਿਲਾਂ ਵੀ ਸਾਨੂੰ ਛੋਟੇ-ਛੋਟੇ ਪ੍ਰੋਗਰਾਮ ਉਲੀਕਣੇ ਚਾਹੀਦੇ ਨੇ। ਸੋ ਮੇਰੀ ਇੱਕ ਛੋਟੀ ਜਿਹੀ ਬੇਨਤੀ ਆ, ਕਈ ਵਾਰ ਸੇਵਾ ਕਰਦਿਆਂ ਤੋਂ ਕਈ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਆਪਾਂ ਉਹਨਾਂ ਨੂੰ ਜਨਤਕ ਤੌਰ ਤੇ ਰੌਲਾ ਪਾਉਣ ਦੀ ਬਜਾਏ ਗੁਰੂ ਘਰ ਦੇ ਵਿੱਚ ਬਹਿ ਕੇ, ਜਿਸ ਦੇ ਵਿੱਚ ਆ ਮੇਰੇ 'ਚ ਵੀ ਕੋਈ ਕਮੀ ਹੋ ਸਕਦੀ ਹੈ, ਉਹ ਆਪਾਂ ਉਹਨਾਂ ਨੂੰ ਦੂਰ ਕਰਕੇ ਜਿਹੜਾ ਅਗਲਾ ਜਿਹੜਾ ਪ੍ਰਬੰਧ ਆ, ਉਹਨੂੰ ਆਪਾਂ ਵਧੀਆ ਤਰੀਕੇ ਨਾਲ ਚਲਾ ਸਕਦੇ ਹਾਂ। ਸੋ ਮੈਂ ਜਿੱਥੇ ਸਮੁੱਚੀ ਸੰਗਤ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ। ਸਾਡੇ ਵਿੱਚ ਪੱਤਰਕਾਰ ਗੁਰਪ੍ਰੀਤ ਮਹਿਦੂਦਾ, ਮੈਂ ਗੁਰਪ੍ਰੀਤ ਮਹਿਦੂਦਾ ਦਾ ਨਾਮ ਤਾਂ ਲੈ ਰਿਹਾ, ਇੱਕ ਤਾਂ ਇਸ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਜੇ ਸਾਡੇ ਵਿੱਚ ਬੈਠਾ, ਇਸ ਦੀ ਜਿਹੜੀ ਵਿਚਾਰਧਾਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਡਾਕਟਰ ਭੀਮ ਰਾਓ ਅੰਬੇਡਕਰ, ਇਹਨਾਂ ਨੂੰ ਇਹ ਇਸ ਫਲਸਫੇ ਨੂੰ ਲੈ ਕੇ ਚਾਹੇ ਪੱਤਰਕਾਰਤਾ ਕਰਦਾ ਵਾ, ਚਾਹੇ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ, ਇਸ ਨੇ ਬੜਾ ਵਧੀਆ ਤਰੀਕੇ ਨਾਲ ਗਰਸਿਆ ਹੋਇਆ ਵਾ। ਸੋ ਮੈਂ ਧੰਨਵਾਦ ਕਰਦਾ ਵਾਂ ਮਹਿਦੂਦਾ ਸਾਹਿਬ ਦਾ, ਜਿਹੜੇ ਸਮੇਂ-ਸਮੇਂ ਤੇ ਗੁਰੂ ਸਾਹਿਬ ਦੀਆਂ, ਡਾਕਟਰ ਭੀਮ ਰਾਓ ਅੰਬੇਡਕਰ ਦੀਆਂ ਜੋ ਵਿਚਾਰਧਾਰਾਵਾਂ ਨੇ, ਉਹਨਾਂ ਨੂੰ ਲੋਕਾਂ ਤੱਕ ਅੱਪੜਦਾ ਕਰਦੇ ਨੇ। ਉਸ ਤੋਂ ਬਾਅਦ ਸਾਡੇ ਵਿੱਚ ਸਾਡੇ ਚੁਣੇ ਹੋਏ ਨੁਮਾਇੰਦੇ ਸਰਦਾਰ ਗੁਰਮੀਤ ਸਿੰਘ ਜੀ mundian, ਉਹ ਵੀ ਪਹੁੰਚੇ ਨੇ। ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਨਿੱਘੀ ਜੀ ਆਇਆਂ ਤੇ ਧੰਨਵਾਦ ਵੀ ਕੀਤਾ ਜਾਂਦਾ। ਉਸ ਤੋਂ ਬਿਨਾਂ ਸਰਦਾਰ ਬੂਟਾ ਸਿੰਘ ਜੀ ਕੋਹਾੜਾ, ਇਹ ਵੀ ਸਾਡੇ ਵਿੱਚ ਪਹੁੰਚੇ ਨੇ, ਪੱਤਰਕਾਰ ਵੀਰ ਵੀ ਆ ਇਹ। ਇਹ ਹੋਰ ਵੀ ਜਿਹੜੀ ਆਪਾਂ ਆਹ ਬੋਰਡ ਲਾਉਨੇ ਆ, ਇਹਦੀ ਪ੍ਰਿੰਟਿੰਗ ਪ੍ਰੈਸ ਵੀ ਆ, ਇਹ ਵੀ ਆਪਣਾ ਹਰੇਕ ਸਮਾਗਮ ਦੇ ਵਿੱਚ ਬਣਦਾ ਯੋਗਦਾਨ ਪਾਉਂਦੇ ਨੇ। ਸੋ ਮੈਂ ਹੁਣ ਬੇਨਤੀ ਕਰਦਾ ਵਾਂ ਸਭ ਤੋਂ ਪਹਿਲਾਂ ਬੂਟਾ ਕੋਹਾੜਾ ਜੀ ਨੂੰ ਕਿ ਉਹਨਾਂ ਨੂੰ ਪ੍ਰਬੰਧਕ ਕਮੇਟੀ ਆਪਣਾ ਸਰੋਪਾ ਦੇ ਕੇ ਸਨਮਾਨਿਤ ਕਰੂਗੀ। ਬੂਟਾ ਕੋਹਾੜਾ ਜੀ ਆ ਜਾਓ ਪਲੀਜ਼। ਉਸ ਤੋਂ ਬਾਅਦ ਗੁਰਪ੍ਰੀਤ ਮਹਿਦੂਦਾ ਜੀ, ਨਾਲ ਹੀ ਮੈਂ ਗੁਰਮੀਤ ਸਿੰਘ mundian ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆ ਜਾਣ ਕਿ ਆਪਾਂ ਜਿਹੜੀ ਦੋ ਚਾਰ ਮਿੰਟ ਦੀ ਇਹ ਰਸਮ ਆ ਉਹਨੂੰ ਆਪਾਂ ਪੂਰਾ ਕਰ ਸਕੀਏ, ਕਿ ਬੜੇ ਲੰਬੇ ਸਮੇਂ ਤੋਂ ਜਿਹੜੀ ਸੰਗਤ ਆ ਉਹ ਬੈਠੀ ਆ। ਸੋ ਇਹਨਾਂ ਨੂੰ ਵੀ ਬੂਟਾ ਕੋਹਾੜਾ ਜੀ। ਬੋਲੇ ਸੋ ਨਿਹਾਲ। ਗੁਰਪ੍ਰੀਤ ਮਹਿਦੂਦਾ ਜੀ। ਬੋਲੇ ਸੋ ਨਿਹਾਲ। ਸੰਦੀਪ ਜੀ Maha Punjab ਤੋਂ ਆਜੋ। ਸੰਦੀਪ ਜੀ ਆਓ, ਆਜੋ ਪਲੀਜ਼। ਅਰਸ਼ ਜੀ, ਇਹ ਮੈਂ ਜ਼ਿਕਰ ਕਰਨਾ ਭੁੱਲ ਗਿਆ, ਅਰਸ਼ ਸਰਦਾਰ ਗੁਰਪ੍ਰੀਤ ਸਿੰਘ ਮਹਿਦੂਦਾ ਦਾ ਸੁਪੁੱਤਰ ਆ। ਭਵਿੱਖ ਦੇ ਵਿੱਚ ਸ਼ਾਇਦ ਜਿਹੜੇ ਸਾਹਿਤ ਨਾਲ ਸੰਬੰਧ ਰੱਖਦੇ ਨੇ, ਉਸ ਵੱਲੋਂ ਇੱਕ ਕਿਤਾਬ ਵੀ ਲਿਖੀ ਗਈ ਆ। ਇਹ ਭਵਿੱਖ ਦੇ ਵਿੱਚ ਮੈਨੂੰ ਆਸ ਆ ਵੀ ਇਹ ਵਧੀਆ ਆਪਣੇ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰੂ। ਸੋ ਸੰਦੀਪ ਗੁਰਪ੍ਰੀਤ ਮਹਿਦੂਦਾ ਜੀ, ਉਹਨਾਂ ਨੂੰ ਗੁਰਮੀਤ ਜੀ ਆਉਣ ਨਾਲ ਜੀ ਆਪਣੇ ਸੋ ਸੰਦੀਪ ਜੀ Maha Punjab ਤੋਂ, ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ ਦੀ ਕਵਰੇਜ ਕੀਤੀ ਆ। ਸੋ ਮੈਂ ਫੇਰ ਸਮੁੱਚੀ ਸੰਗਤ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਅਰੇ ਗੁਰਮੀਤ ਜੀ, ਆ ਸੰਦੀਪ ਜੀ ਫੋਟੋ ਹੋ ਗਈ ਤੁਹਾਡੀ? ਗੁਰਮੀਤ ਜੀ ਦੀ ਫੋਟੋ ਤਾਂ ਕਰ ਲਓ। ਆਲੋ ਵੀਰੇ ਅੰਦਰ ਆ ਜਾਓ।
ਸੋ Maha Punjab ਵਾਲੇ ਸੰਦੀਪ ਜੀ, ਉਹਨਾਂ ਨੂੰ ਵੀ ਸਨਮਾਨਿਤ। ਹੁਣ ਗੁਰਮੀਤ ਸਿੰਘ ਜੀ mundian, ਇਹਨਾਂ ਨੂੰ ਵੀ ਸਰੋਪਾ ਦਿੱਤਾ ਜਾਊਗਾ। ਧੰਨਵਾਦ ਕਰਦੇ ਹਾਂ ਸਰਦਾਰ ਗੁਰਮੀਤ ਸਿੰਘ ਜੀ mundian ਉਹਨਾਂ ਦਾ ਕਿ ਲੰਬੇ ਸਮੇਂ ਤੋਂ ਇਹ ਆਪਣੀ ਹਾਜ਼ਰੀ ਭਰ ਰਹੇ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ। ਅਗਲੇ ਸਾਲ ਪ੍ਰਮਾਤਮਾ ਕਰੇ ਜਿਹੜਾ ਅੱਜ ਦਾ ਇਹ ਅਸੀਂ ਪ੍ਰੋਗਰਾਮ ਮਨਾਇਆ, ਇਸ ਤੋਂ ਵੀ ਵੱਡਾ ਪ੍ਰੋਗਰਾਮ ਕਰੀਏ। ਕੋਈ ਵੀ ਜੇ ਮਨ ਦੇ ਵਿੱਚ ਆਪਾਂ ਬੈਰ ਵਿਰੋਧ ਨਹੀਂ ਰੱਖਣਾ। ਜੇ ਕਿਤੇ ਫਿਰ ਮੈਂ ਬੇਨਤੀ ਕਰਦਾ ਵਾਂ, ਕਈ ਵਾਰ ਜਦੋਂ ਬੰਦਾ ਕੰਮ ਕਰਦਾ ਕਿਤੇ ਨਾ ਕਿਤੇ ਕੋਈ ਊਣਤਾਈ ਰਹਿ ਜਾਂਦੀ ਆ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਾਂ ਅਰਦਾਸ ਕਰਕੇ ਜਾਣੀ ਆ ਕਿ ਆਪਾਂ ਦਾ ਜਿਹੜਾ ਮਨ ਆ ਉਹ ਵੀ ਵੱਡਾ ਹੋਵੇ, ਕਿ ਜੇ ਕਿਤੇ ਗਲਤੀ ਹੋ ਜਾਂਦੀ ਆ ਮਾਫ ਕਰਨ ਵਾਲਾ ਉਦੋਂ ਵੱਡਾ ਹੁੰਦਾ ਵਾ। ਸੋ ਮੈਂ ਆਪਣੇ ਵੱਲੋਂ
ਬੋਲੇ ਸੋ ਨਿਹਾਲ।
ਸੋ ਦੇਸ਼ ਦੁਨੀਆ ਅਖਬਾਰ ਦੇ ਸੰਪਾਦਕ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹਨਾਂ ਦੇ ਸੁਪੁੱਤਰ, ਉਹਨਾਂ ਵੱਲੋਂ ਜੋ ਅਖਬਾਰ ਤੁਹਾਡੇ ਸਾਹਮਣੇ ਵੰਡਿਆ ਗਿਆ, ਇਹਨੂੰ ਛੋਟਾ ਜਿਹਾ ਅਖਬਾਰ ਨਾ ਸਮਝਿਓ। ਇਹਦੇ ਵਿੱਚ ਇੱਕ ਬਹੁਤ ਵਧੀਆ ਆਰਟੀਕਲ ਲਿਖਿਆ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਵੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਫਿਲਾਸਫੀ ਆ ਉਸ ਸੰਬੰਧ ਦੇ ਵਿੱਚ ਵੀ। ਇੱਕ ਅਗਲੀ ਬੇਨਤੀ ਮੈਂ, ਜੇ ਹੋ ਸਕਿਆ, ਜੇ ਪ੍ਰਮਾਤਮਾ ਨੇ ਆਪਾਂ ਨੂੰ ਤਾਕਤ ਬਖਸ਼ੀ ਜਾਂ ਕੋਈ ਹੋਰ ਆਪਾਂ ਰਲ ਮਿਲ ਕੇ ਜਿਹੜਾ ਆਪਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ, ਮਹਿਦੂਦਾ ਸਾਹਿਬ ਖੜੇ ਨੇ, ਸਰਦਾਰ ਤਰਸੇਮ ਜੀ ਖੜੇ ਨੇ, ਸਮੁੱਚੀ ਸੰਗਤ ਆ, ਉਹ ਵੀ ਆਪਾਂ ਇਸੇ ਜਗ੍ਹਾ ਦੇ ਉੱਪਰ ਅੱਜ ਤੋਂ ਦਸ ਸਾਲ ਪਹਿਲਾਂ ਇੱਕ ਆਪਾਂ ਪ੍ਰੋਗਰਾਮ ਕੀਤਾ ਸੀ, ਉਹੋ ਜਿਹਾ ਪ੍ਰੋਗਰਾਮ ਦਾ ਵੀ ਆਪਾਂ ਯਤਨ ਕਰਾਂਗੇ ਤੁਹਾਡੇ ਸਹਿਯੋਗ ਦੇ ਨਾਲ। ਸੋ ਹੁਣ ਸੋ ਹੁਣ ਸਾਰਿਆਂ ਨੇ ਲੰਗਰ ਪਾਣੀ ਛਕਣਾ ਵਾ, ਲੰਗਰ ਪਾਣੀ ਛਕ ਕੇ ਸਾਰਿਆਂ ਨੇ ਘਰੇ ਜਾਣਾ ਵਾ। ਸੋ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ। ਅੱਛਾ ਜੀ, ਪਹਿਲਾਂ।
ਰਸਤੇ ਵਿੱਚ ਨਾਨਕ। ਬੋਲੇ ਸੋ ਨਿਹਾਲ।
ਹੈਲੋ, ਬੇਨਤੀ ਹੈ ਸਮੁੱਚੇ ਪ੍ਰਬੰਧਕਾਂ ਵੱਲੋਂ ਵੀ ਅੰਦਰ ਪੰਡਾਲ ਦੇ ਵਿੱਚ ਹੀ ਜਿਹੜੀਆਂ ਆਪਾਂ ਜਿਹੜੀਆਂ ਲਾਈਨਾਂ ਲਾ ਲੈਣੀਆਂ ਨੇ, ਇੱਥੇ ਆਪਾਂ ਨੇ ਸਾਰਿਆਂ ਨੇ ਲੰਗਰ ਛਕਣਾ। ਸਾਰਿਆਂ ਨੇ ਪਹਿਲਾਂ ਬੜੇ ਪਿਆਰ ਸਤਿਕਾਰ ਦੇ ਨਾਲ ਲੰਗਰ ਛਕਣਾ। ਬੇਨਤੀ ਹੈ ਪ੍ਰਬੰਧਕ ਕਮੇਟੀ ਵੱਲੋਂ, ਬੇਨਤੀ ਹੈ ਕਿ ਉਰੀ ਆਪਣੇ ਸਾਰਿਆਂ ਨੇ ਲੰਗਰ ਛਕਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਫੜਾ ਦਿਓ ਉੱਧਰ।